ਕਿਸਾਨਾਂ ਨੂੰ ਕਣਕ ਝੋਨੇ ਦੇ ਚੱਕਰ ਚੋਂ ਨਿਕਲ ਕੇ ਤੇ ਸਬਜ਼ੀਆਂ ਵਾਲੇ ਪਾਸੇ ਆਓ, ਬਾਗਾਂ ਵਾਲੇ ਪਾਸੇ ਆਓ, ਮਤਲਬ ਦੂਸਰੀਆਂ ਫਸਲਾਂ ਜਿਹੜੀਆਂ ਉਹ ਤੁਸੀਂ ਲਾਓ, ਕਿਉਂਕਿ ਪਾਣੀ ਦਾ ਪੱਧਰ ਸਾਡਾ ਨੀਵਾਂ ਹੁੰਦਾ ਜਾ ਰਿਹਾ ਦਿਨੋਂ ਦਿਨ। ਜਾਂ ਹੋਰ ਸਬਜ਼ੀਆਂ ਜਿਹੜੀਆਂ ਨੇ ਆਪਾਂ ਲਾਉਂਦੇ ਹਾਂ, ਉਹ ਜਦੋਂ ਮੰਡੀ ਵਿੱਚ ਜਾ ਕੇ ਲੈ ਕੇ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਰੁਲਣਾ ਪੈਂਦਾ। ਕਿਸਾਨ ਨੇ ਜਿਹੜੀ ਵੀ ਚੀਜ਼ ਲਾਈ ਆ, ਉਹਦਾ ਮੰਡੀਕਰਨ ਨਹੀਂ ਹੋਏਗਾ ਤੇ ਉਹਨੂੰ ਪਤਾ ਕਿਸ ਤਰ੍ਹਾਂ ਲੱਗੇਗਾ ਵੀ ਕਿੰਨੇ ਦੀ ਜਾ ਕੇ ਵਿਕਣੀ ਹੈ? ਉਹ ਤਾਂ ਰੱਬ ਆਸਰੇ ਗੱਲ ਰਹਿ ਗਈ ਨਾ। ਜਿਹੜਾ ਕੁਦਰਤੀ ਸਰੋਤ ਸੀ, ਕੁਦਰਤੀ ਸਰੋਤ ਨੂੰ ਅਸੀਂ ਸਾਂਭਿਆ ਨਹੀਂ। ਜੇ ਉਹਨੂੰ ਨਹੀਂ ਸਾਂਭਿਆ ਤੇ ਅੱਜ ਉਹਦਾ ਜਿਹੜਾ ਆ ਉਹ ਰਿਜ਼ਲਟ ਵੀ ਸਾਨੂੰ ਮਿਲ ਰਿਹਾ। ਸਿਰ ਦੇਣਾ ਪੈਂਦਾ, ਸਿੱਧੀ ਜਿਹੀ ਗੱਲ ਆ। ਕਣਕ ਦੇ ਫਸਲ ਵੀ ਵਧੀਆ ਆਮਦਨ ਹੁੰਦੀ ਸੀ, ਝੋਨੇ 'ਚੋਂ ਵੀ ਵਧੀਆ ਆਮਦਨ ਸੀ, ਪਰ ਆਪਾਂ ਸੋਚਿਆ ਵੀ ਨਹੀਂ, ਇਹਦਾ ਜਿੰਨਾ ਚਿਰ ਖਹਿੜਾ ਛੱਡ ਕੇ ਸਿਰ ਨਾ ਦੇਵਾਂਗੇ, ਓਨਾ ਚਿਰ ਗੱਲ ਨਹੀਂ ਬਣਨੀ। ਮੱਕੀ ਦੀ ਫਸਲ ਦੀ ਕਟਾਈ ਕਰਕੇ ਬਾਅਦ 'ਚ ਜਿਹੜਾ ਆ ਅਮਰੂਦ ਲਾ ਦਿੱਤੇ ਆ, ਫਿਰ ਆਪਾਂ ਹੁਣ ਮਟਰ ਲਾਏ ਸੀ ਇਹਦੇ 'ਚ, ਤੇ ਹੁਣ ਮਟਰਾਂ ਦੀ ਜਿਹੜੀ ਆ ਉਹ ਤੁੜਾਈ ਹੋ ਗਈ ਆ। ਹੁਣ ਬਾਅਦ ਵਿੱਚ ਇਹਦੇ 'ਚ ਪਾਲਕ ਹੋ ਗਈ ਆ, ਹੋਰ ਮੇਥਰੇ ਹੋ ਗਏ, ਹੋਰ ਜਿਹੜੀਆਂ ਵੱਲਾਂ ਵਾਲੀਆਂ ਸਬਜ਼ੀਆਂ ਹੋ ਗਈਆਂ, ਉਹ ਆਪਾਂ ਜਿਹੜੀਆਂ ਉਹ ਚੁਕੰਦਰ ਹੋ ਗਈ, ਮਤਲਬ ਬੜੀਆਂ ਹੀ ਸਬਜ਼ੀਆਂ ਨੇ ਕਿ ਜਾਗੋ, ਝੋਨੇ ਦੀ ਫਸਲ ਦੇ ਵਿੱਚੋਂ ਨਿਕਲੋ ਤੇ ਆਪਣੀ ਫਸਲ ਦੀ ਵੰਡ ਕਰ ਲਓ। ਵੰਡ ਕਰਕੇ ਤੇ ਸਬਜ਼ੀਆਂ ਵਾਲੇ ਚੱਕਰ 'ਚ ਵੀ ਆ ਜਾਈਏ, ਕੁਝ ਬਾਗਾਂ ਵਾਲੇ ਚੱਕਰ 'ਚ ਆ ਜਾਈਏ, ਕੁਝ ਆਪਾਂ ਦੂਜੀਆਂ ਇਸ ਤਰ੍ਹਾਂ ਦੀਆਂ ਫਸਲਾਂ ਲਾਉਣੀਆਂ ਸ਼ੁਰੂ ਕਰ ਦਈਏ ਵੰਡ ਕੇ, ਕਿ ਅਸੀਂ ਜਿਹੜਾ ਆ ਉਹ ਪਾਣੀ ਨੂੰ ਬਚਾ ਸਕੀਏ।
ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਇਹ ਅਪੀਲ ਵੀ ਕੀਤੀ ਜਾਂਦੀ ਹੈ ਕਿ ਤੁਸੀਂ ਕਣਕ ਝੋਨੇ ਨੂੰ ਛੱਡ ਕੇ ਹੋਰਨਾਂ ਫਸਲਾਂ ਵੱਲ ਧਿਆਨ ਦਿਓ, ਪਰ ਕਿਤੇ ਨਾ ਕਿਤੇ ਕਿਸਾਨ ਇਹ ਵੀ ਕਹਿੰਦੇ ਦਿਖਾਈ ਦਿੰਦੇ ਹਨ ਕਿ ਜੋ ਦੂਸਰੀਆਂ ਫਸਲਾਂ ਹਨ ਉਸ ਦੇ ਉੱਤੇ MSP ਨਾ ਹੋਣ ਕਰਕੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਜਾ ਕੇ ਰੁਲਣਾ ਪੈਂਦਾ ਹੈ। ਸੋ ਸਾਡੇ ਨਾਲ ਉਹ ਕਿਸਾਨ ਮੌਜੂਦ ਹਨ ਜਿਨ੍ਹਾਂ ਨੇ ਕਣਕ ਤੇ ਝੋਨੇ ਨੂੰ ਛੱਡ ਕੇ ਹੋਰਨਾਂ ਫਸਲਾਂ ਵੱਲ ਧਿਆਨ ਦਿੱਤਾ ਹੈ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ ਜੀ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ, ਜਿਹੜਾ ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ ਤੇ ਸਾਡੀ ਜਿਹੜੀ ਆ ਗੱਲਬਾਤ ਸੁਣਨ ਵਾਸਤੇ ਆਏ ਹੋ, ਸਾਡੀ ਗੱਲਬਾਤ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਸਰਬਜੀਤ ਹੈ ਜੀ।
ਅੱਛਾ ਸਰਬਜੀਤ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਹੀ ਕੀਤੀ ਆ ਕਿ ਜਿਹੜੇ ਕਿਸਾਨ ਨੇ ਉਹਨਾਂ ਦਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਉਲਾਂਭਾ ਰਹਿੰਦਾ ਕਿ ਕਣਕ ਝੋਨੇ ਦੇ ਉੱਤੇ ਤਾਂ MSP ਹੈਗੀ ਆ, ਜਿਹੜੀਆਂ ਦੂਸਰੀਆਂ ਫਸਲਾਂ ਨੇ ਉਹਨਾਂ ਦੇ ਤੇ MSP ਨਹੀਂ ਮਿਲਦੀ, ਇਸ ਕਰਕੇ ਉਹ ਜਿਹੜਾ ਕਣਕ ਤੇ ਝੋਨਾ ਬੀਜਣ ਦੇ ਲਈ ਜਿਹੜਾ ਮਜਬੂਰ ਨੇ।
ਬਿਲਕੁਲ ਜੀ, ਇਹ ਜਿਹੜਾ ਪੁਆਇੰਟ ਤੁਸੀਂ ਜਿਹੜਾ ਆ ਉਹ ਪੈਂਦੇ ਹੀ ਮੈਨੂੰ ਜਿਹੜਾ ਦਿੱਤਾ, ਉਹ ਤੁਸੀਂ ਬਿਲਕੁਲ ਤੁਹਾਡੀ ਦਰੁਸਤ ਆ ਕਿ ਸਰਕਾਰਾਂ ਜਿਹੜੀਆਂ ਨੇ ਨਾ, ਇਹ ਇੱਕ ਪਾਸੇ ਕਹਿ ਰਹੀਆਂ ਨੇ ਕਿ ਅਸੀਂ ਕਿਸਾਨਾਂ ਨੂੰ ਕਣਕ ਝੋਨੇ ਦੇ ਚੱਕਰ ਚੋਂ ਨਿਕਲ ਕੇ ਤੇ ਸਬਜ਼ੀਆਂ ਵਾਲੇ ਪਾਸੇ ਆਓ, ਬਾਗਾਂ ਵਾਲੇ ਪਾਸੇ ਆਓ, ਮਤਲਬ ਦੂਸਰੀਆਂ ਫਸਲਾਂ ਜਿਹੜੀਆਂ ਉਹ ਤੁਸੀਂ ਲਾਓ, ਕਿਉਂਕਿ ਪਾਣੀ ਦਾ ਪੱਧਰ ਸਾਡਾ ਨੀਵਾਂ ਹੁੰਦਾ ਜਾ ਰਿਹਾ ਦਿਨੋਂ ਦਿਨ। ਤੇ ਇਸ ਕਰਕੇ ਸਰਕਾਰਾਂ ਜਿਹੜੀਆਂ ਆ ਉਹ ਪ੍ਰੇਰਿਤ ਕਰ ਰਹੀਆਂ ਨੇ। ਪਰ ਵੇਖੋ, ਜਿਹੜੇ ਕਿਸਾਨ ਜਿਹੜੇ ਆ, ਮੇਰੇ ਭਰਾ ਜਿਹੜੇ ਨੇ, ਉਹ ਫਸਲ ਸਬਜ਼ੀ ਲਾਉਂਦੇ ਆ। ਸਬਜ਼ੀ ਆਪਾਂ ਲਾ ਦਿੱਤੀ, ਸਬਜ਼ੀ ਮਟਰ ਲਾ ਦਿੱਤੇ ਆ ਜਾਂ ਹੋਰ ਸਬਜ਼ੀਆਂ ਜਿਹੜੀਆਂ ਨੇ ਆਪਾਂ ਲਾਉਂਦੇ ਆ, ਉਹ ਜਦੋਂ ਮੰਡੀ ਵਿੱਚ ਜਾ ਕੇ ਲੈ ਕੇ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਰੁਲਣਾ ਪੈਂਦਾ। ਕਾਰਨ ਇਹ ਆ ਕਿ ਇਹਦਾ ਮੰਡੀਕਰਨ ਨਹੀਂ ਹੈਗਾ। ਮੇਨ ਵੱਡੀ ਗੱਲ ਜਿਹੜੀ ਆ, ਮੰਡੀਕਰਨ ਨਹੀਂ ਹੈਗਾ, ਕਿਉਂਕਿ ਜੇ ਕਿਸਾਨ ਨੇ ਜਿਹੜੀ ਵੀ ਚੀਜ਼ ਲਾਈ ਆ ਉਹਦਾ ਮੰਡੀਕਰਨ ਨਹੀਂ ਹੋਏਗਾ ਤੇ ਉਹਨੂੰ ਪਤਾ ਕਿਸ ਤਰ੍ਹਾਂ ਲੱਗੇਗਾ ਵੀ ਕਿੰਨੇ ਦੀ ਜਾ ਕੇ ਵਿਕਣੀ ਹੈ?
ਬਿਲਕੁਲ।
ਉਹ ਤਾਂ ਰੱਬ ਆਸਰੇ ਗੱਲ ਰਹਿ ਗਈ ਨਾ। ਇਹਦਾ ਜੇ ਸਰਕਾਰਾਂ ਨੂੰ ਚਾਹੀਦਾ ਕਿ ਜੇ ਕਿਸਾਨਾਂ ਨੂੰ ਕਣਕ ਝੋਨੇ ਦੇ ਚੱਕਰ ਦੇ ਵਿੱਚੋਂ ਕੱਢ ਕੇ ਸਬਜ਼ੀਆਂ ਵਾਲੇ ਪਾਸੇ ਆਪਾਂ ਲੈ ਕੇ ਆਉਣਾ, ਤੇ ਫਿਰ ਸਭ ਤੋਂ ਪਹਿਲਾਂ ਇਹਦਾ ਸਬਜ਼ੀ ਦਾ ਮੰਡੀਕਰਨ ਕਰੀਏ। ਤੇ ਜਿਸ ਤਰ੍ਹਾਂ ਕਣਕ ਦੇ ਉੱਤੇ, ਝੋਨੇ ਦੇ ਉੱਤੇ ਆਪਾਂ MSP ਜਿਹੜੀ ਆ ਉਹ ਦਿੰਦੀ ਆ ਗੌਰਮੈਂਟ, ਇਸ ਤਰ੍ਹਾਂ ਸਬਜ਼ੀਆਂ ਦੇ ਉੱਤੇ ਵੀ ਦੇਵੇ, ਹੋਰਨਾਂ ਫਸਲਾਂ ਦੇ ਉੱਤੇ ਵੀ ਦੇਵੇ, ਤੇ ਐਟੋਮੈਟਿਕਲੀ ਜਿਹੜੇ ਫਿਰ ਕਿਸਾਨ ਆ ਉਹ ਕਣਕ ਝੋਨੇ ਦੇ ਚੱਕਰ ਚੋਂ ਨਿਕਲ ਕੇ ਤੇ ਇਸ ਪਾਸੇ ਨੂੰ ਮੁੜ ਸਕਦੇ ਆ।
ਤੇ ਹਰ ਕੋਈ ਵਿਅਕਤੀ ਜਿਹੜਾ ਆ ਉਹ ਕਿਸੇ ਨਾ ਕਿਸੇ ਤੋਂ ਮੋਟੀਵੇਟ ਹੁੰਦਾ, ਤਾਂ ਤੁਸੀਂ ਕਿਹਤੋਂ ਮੋਟੀਵੇਟ ਹੋ ਕੇ ਜਿਹੜਾ ਹੈ ਕਣਕ ਝੋਨੇ ਨੂੰ ਛੱਡਿਆ?
ਵੇਖੋ, ਮੈਂ ਜਿਹੜਾ ਆ ਵਾਤਾਵਰਨ ਪ੍ਰੇਮੀ ਆ, ਖਾਸ ਕਰਕੇ ਜਿਹੜਾ ਮੇਰਾ ਪੌਦਿਆਂ ਦੇ ਨਾਲ ਬੜਾ ਲਗਾਅ ਆ। ਜਿੱਥੇ ਵੀ ਮੈਂ ਪੌਦੇ ਵੇਖਦਾ ਆ, ਉੱਥੇ ਬੈਠ ਕੇ ਘੜੀ, ਜਿਸ ਤਰ੍ਹਾਂ ਆਪਾਂ ਆਮ ਇੱਕ ਦੂਜੇ ਨਾਲ ਗੱਲਾਂ ਕਰੀਦੀਆਂ, ਇਸ ਤਰੀਕੇ ਦੇ ਨਾਲ ਪੌਦਿਆਂ ਦੇ ਨਾਲ ਵੀ ਗੱਲਾਂ ਕਰੀਦੀਆਂ। ਫਿਰ ਵੇਖੀਦਾ ਕੁਦਰਤ ਦੇ ਜਿਹੜੇ ਆ ਉਹ ਰੰਗ ਵੇਖੀਦੇ ਨੇ ਕਿ ਵੇਖੋ ਕੁਦਰਤ ਨੇ ਮਤਲਬ ਕਿੱਡੇ ਵਧੀਆ ਜਿਹੜੇ ਆ ਉਹ ਇਹ ਪੌਦੇ ਸਾਨੂੰ ਬਣਾ ਕੇ ਦਿੱਤੇ ਆ। ਇਹਨਾਂ ਦੇ ਕਾਰਨ ਹੀ ਸਾਡਾ ਜੀਵਨ ਆ, ਕਿਉਂਕਿ ਜੇ ਪੌਦੇ ਨਹੀਂ, ਆਕਸੀਜਨ ਸਾਡੀ ਜਿਹੜੀ ਆ ਉਹ ਨਹੀਂ ਮਿਲੇਗੀ ਸਾਨੂੰ। ਜਿਨ੍ਹਾਂ ਸਟੇਟਾਂ ਦੇ ਵਿੱਚ, ਜਿਨ੍ਹਾਂ ਕੰਟਰੀਆਂ ਦੇ ਵਿੱਚ ਪੌਦੇ ਨਹੀਂ ਹੈਗੇ, ਉਹਨਾਂ ਨੂੰ ਪੁੱਛੋ ਜਾ ਕੇ ਪੌਦਿਆਂ ਦੀ ਕੀਮਤ ਦਾ। ਹੁਣ ਤੁਸੀਂ ਦੁਬਈ,
ਉਹਨਾਂ ਨੇ ਵੀ ਬੜੀ ਮਿਹਨਤ ਕਰ ਕਰਕੇ ਆਖਰਕਾਰ ਉਗਾ ਲਏ ਉਹਨਾਂ ਨੇ ਵੀ।
ਹਾਂ, ਵੇਖੋ ਹੁਣ ਦੁਬਈ ਦੀ ਗੱਲ ਹੀ ਨੋਰਮਲ ਤੁਹਾਡੇ ਦਿਮਾਗ ਦੇ ਵਿੱਚ ਵੀ ਉਹੀ ਗੱਲ ਆ ਗਈ ਸੀ ਕਿ ਹੁਣ ਵੇਖੋ ਦੁਬਈ ਦੇ ਵਿੱਚ ਜਿਹੜੀ ਆ ਉਹਨਾਂ ਨੇ ਹਰਿਆਲੀ ਕਰ ਦਿੱਤੀ ਹੈ। ਉਹਨਾਂ ਨੇ ਪੂਰੀ ਮਿਹਨਤ ਕਰਕੇ ਜਿਹੜਾ ਆ ਉਹ ਪੌਦਿਆਂ ਵਾਲੇ ਪਾਸੇ ਨੂੰ ਪ੍ਰੇਰਿਤ ਕਰ ਦਿੱਤਾ। ਤੇ ਸਾਡੇ ਤੇ ਇੱਥੇ ਪੌਦੇ ਜਿਹੜੇ ਆ ਉਹ ਕੱਟਦੇ ਜ਼ਿਆਦਾ ਨੇ, ਲਾਉਂਦੇ ਘੱਟ ਆ। ਕਿਸੇ ਵੀ ਤੁਸੀਂ ਦੇਸ਼ ਦੀ ਗੱਲ ਕਰ ਲਓ, ਹੁਣ ਬਾਹਰ ਜਿਹੜੀਆਂ ਕੰਟਰੀਆਂ, ਕੈਨੇਡਾ ਦੀ ਗੱਲ ਕਰ ਲਓ, ਉੱਥੇ ਜਿਹੜੀ ਕੋਈ ਕਲੋਨੀ ਬਣਦੀ ਹੈ ਵਸੋਂ ਵਾਸਤੇ, ਉਹਦੇ ਨਾਲ ਕਲੋਨੀ ਓਨਾ ਚਿਰ ਮਨਜ਼ੂਰ ਨਹੀਂ ਹੁੰਦੀ ਜਿੰਨਾ ਚਿਰ ਉਹਦੇ ਪਿੱਛੇ ਉਹਨਾਂ ਨੂੰ ਪੌਦਿਆਂ ਦੀ ਪਲਾਂਟਿੰਗ ਦਾ ਨਹੀਂ ਦੱਸਦੇ ਕਿ ਇੰਨੇ ਕਿੱਲੇ ਅਸੀਂ ਇੱਥੇ ਪੌਦੇ ਜਿਹੜੇ ਆ ਉਹ ਲਾ ਰਹੇ ਹਾਂ।
ਔਰ ਲਗਾਉਣ ਤੋਂ ਬਾਅਦ ਬਕਾਇਦਾ ਉਹਦੀ ਇੰਸਪੈਕਸ਼ਨ ਵੀ ਹੁੰਦੀ ਹੈ।
ਹਾਂ, ਬਿਲਕੁਲ ਹੁੰਦੀ ਹੈ।
ਇੰਡੀਆ ਵਰਗੂ ਨਹੀਂ ਵੀ ਕਹਿ ਤਾ ਤੇ ਹੋ ਗਿਆ।
ਹੋ ਗਿਆ। ਹੁਣ ਵੇਖੋ ਜੇ ਆਪਾਂ ਪੌਦਿਆਂ ਦੀ ਗੱਲ ਚੱਲ ਹੀ ਗਈ ਹੈ, ਮੈਂ ਤੁਹਾਨੂੰ ਉਹਦੇ ਬਾਰੇ ਵੀ ਲੈ ਕੇ ਆਵਾਂਗਾ ਉੱਧਰ ਵੀ। ਮਤਲਬ ਪੌਦਿਆਂ ਦੀ ਗੱਲ ਚੱਲ ਗਈ ਆ, ਅੱਜ ਆਪਾਂ ਸੜਕਾਂ ਦੇ ਉੱਤੋਂ ਸਾਡੇ ਜਿਹੜੇ ਪੁਰਾਤਨ ਪੌਦੇ ਨੇ, ਟਾਹਲੀ ਇੱਥੋਂ ਦਾ ਜਿਹੜਾ ਆ ਰਾਜ ਰੁੱਖ ਹੈ, ਵੇਖੋ ਟਾਹਲੀ ਹੋਈ, ਸਫੈਦਾ ਹੋ ਗਿਆ, ਕਿੱਕਰਾਂ ਹੋ ਗਈਆਂ ਤੇ ਜਾਮਣ ਹੋ ਗਏ, ਹੋਰ ਕਿੰਨੇ ਪੌਦੇ ਨੇ ਸਾਡੇ ਜਿਹੜੇ ਪੰਜਾਬ ਦੇ ਆਪਣੇ ਪੌਦੇ ਨੇ ਤੇ ਜਿਹੜੇ ਬਿਲਕੁਲ ਫ੍ਰੀ ਆਫ ਕਾਸਟ ਜਿਹੜੀਆਂ ਸਰਕਾਰੀ ਸਾਡੀਆਂ ਨਰਸਰੀਆਂ ਨੇ, ਵਿਭਾਗ ਦੀਆਂ ਨਰਸਰੀਆਂ ਨੇ, ਉਹਦੇ ਵਿੱਚ ਜਿਹੜੇ ਆ ਉਹ ਉਗਾਏ ਜਾ ਸਕਦੇ ਆ ਤੇ ਆਪਾਂ ਸੜਕਾਂ ਦੇ ਕਿਨਾਰੇ ਤੇ ਲਾਏ ਜਾ ਸਕਦੇ ਆ। ਤੇ ਪੌਦੇ ਵੱਡੇ ਵੀ ਹੁੰਦੇ ਨੇ, ਫਿਰ ਇਹਨਾਂ ਪੌਦਿਆਂ ਦੇ ਉੱਤੇ ਪੰਛੀ ਆਪਣੇ ਆਲ੍ਹਣੇ ਵੀ ਵਧੀਆ ਤਰੀਕੇ ਨਾਲ ਬਣਾ ਲੈਂਦੇ ਨੇ ਤੇ ਉਹਨਾਂ ਦਾ ਰੈਣ ਬਸੇਰਾ ਵੀ ਬੜਾ ਵਧੀਆ ਹੋ ਜਾਂਦਾ। ਪਰ ਦੁੱਖ ਦੀ ਗੱਲ ਇਹ ਆ ਕਿ ਸਾਡੇ ਜਿਹੜੇ ਸਰਕਾਰਾਂ ਨੇ ਇਹ ਫ੍ਰੀ ਵਾਲੇ ਪੌਦਿਆਂ ਨੂੰ ਛੱਡ ਕੇ ਮੁੱਲ ਵਾਲੇ ਪੌਦੇ ਬਾਹਰੋਂ ਲਿਆ ਕੇ ਲਾਉਂਦੇ ਨੇ। ਉਹ ਝਾੜੀਆਂ ਜਿਹੀਆਂ ਬਣ ਜਾਂਦੀਆਂ ਨੇ ਸੜਕਾਂ ਦੇ ਕਿਨਾਰਿਆਂ ਦੇ ਉੱਤੇ। ਇੱਕ ਤੇ ਓਹਲਾ ਜ਼ਿਆਦਾ ਬਣ ਜਾਂਦਾ ਉਹਨਾਂ ਦਾ, ਦੂਜਾ ਉਹਨਾਂ ਦੀ ਲੱਕੜ ਵੀ ਕਿਸੇ ਕੰਮ ਨਹੀਂ ਆਉਂਦੀ। ਫਿਰ ਉਹਨਾਂ ਦੇ ਉੱਤੇ ਪੰਛੀ ਆਲ੍ਹਣੇ ਵੀ ਨਹੀਂ ਆਪਣੇ ਬਣਾ ਸਕਦੇ। ਪਤਾ ਨਹੀਂ ਇਹ ਕੀ ਕਾਰਨ ਹੈਗਾ ਸਰਕਾਰਾਂ ਦਾ ਵਿੱਚ, ਇਹਦੇ ਸਿਸਟਮ ਕੀ ਹੈ, ਮੈਨੂੰ ਸਮਝ ਨਹੀਂ ਲੱਗਦੀ ਕਿ ਇੱਕ ਪਾਸੇ ਸਾਡਾ ਫ੍ਰੀ ਵਾਲਾ ਕੰਮ ਹੋ ਰਿਹਾ, ਉਹਨੂੰ ਛੱਡ ਕੇ ਆਪਾਂ ਮੁੱਲ ਲਿਆ ਕੇ ਤੇ
ਅੱਛਾ ਖਾਲਸਾ ਜੀ, ਇਹ ਦੱਸੋ ਕਿ ਜਦੋਂ ਤੁਸੀਂ ਕਣਕ ਝੋਨਾ ਛੱਡ ਕੇ ਹੋਰ ਨਾ ਕਿਹੜੀਆਂ ਫਸਲਾਂ ਤੁਹਾਨੂੰ ਲਾਭਦਾਇਕ ਲੱਗਦੀਆਂ ਨੇ ਜਿਹਦੇ ਵਿੱਚ ਕਾਫੀ ਜ਼ਿਆਦਾ ਆਮਦਨ ਹੈ?
ਬਿਲਕੁਲ, ਮੈਂ ਤੁਹਾਨੂੰ ਇਹ ਵੀ ਦੱਸਦਾ, ਤੁਸੀਂ ਮੇਰੇ ਨਾਲ ਗੱਲ ਕੀਤੀ ਸੀ ਕਿ ਕਿਹ ਤੋਂ ਪ੍ਰੇਰਿਤ ਹੋ ਕੇ ਤੁਸੀਂ ਜਿਹੜਾ ਨਾ ਉਹ ਆਏ, ਉਹ ਗੱਲ ਮੈਂ ਤੁਹਾਨੂੰ ਉਹ ਦੱਸਣ ਲੱਗਾ ਕਿ ਸਾਨੂੰ ਵੇਖੋ, ਮੈਂ ਵਾਤਾਵਰਨ ਆਪਾਂ ਪ੍ਰੇਮੀ ਸੀ। ਮੈਂ ਇਹ ਚੀਜ਼ ਸੋਚੀ ਕਿ ਵੇਖੋ ਪਾਣੀ ਸਾਡਾ ਜਿਹੜਾ ਆ ਉਹ ਦਿਨੋਂ ਦਿਨ ਥੱਲੇ ਜਾ ਰਿਹਾ।
ਬਿਲਕੁਲ।
ਪਾਣੀ ਦਾ ਪੱਧਰ ਬਹੁਤ ਹੀ ਜ਼ਿਆਦਾ ਨੀਵਾਂ ਹੁੰਦਾ ਜਾ
ਬਿਲਕੁਲ, ਇੱਕ ਸਮਾਂ ਛੋਟੇ ਹੁੰਦੇ ਅਸੀਂ ਵੀ ਦੇਖਿਆ ਕਿ ਨਲਕੇ ਗੇੜਦੇ ਹੁੰਦੇ ਸੀ ਤਾਂ ਪਾਣੀ ਆ ਜਾਂਦਾ ਹੁੰਦਾ ਸੀ, ਤਾਂ ਅੱਜ ਤਾਂ ਲੋਕ 150-150, 200-200, 300-300 ਫੁੱਟ ਬੋਰ ਕਰਾਉਣ ਲੱਗ ਪਏ ਆ।
ਆ ਤੁਸੀਂ ਤੇ ਉਹ ਸਮੇਂ ਵੇਖੇ, ਮੈਂ ਖੁਦ ਸਾਡੇ ਜਿਹੜਾ ਉਹ ਨਲਕਾ ਹੁੰਦਾ ਸੀ ਸਿਰਫ 20 ਫੁੱਟ ਦੇ ਉੱਤੇ ਜਿਹੜਾ ਉਹ ਬੋਰ ਸੀ, 20 ਫੁੱਟ ਦੀ ਇੱਕ ਪਾਈਪ ਪਈ ਹੁੰਦੀ ਸੀ ਤੇ 3 ਕੁ ਫੁੱਟ ਦਾ ਉੱਪਰ ਜਿਹੜਾ ਆ ਉਹ ਹੱਥੀ ਵਾਲਾ ਸਿਸਟਮ ਹੁੰਦਾ ਸੀ। ਤੇ ਗਰਮੀਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਉਹਨੂੰ ਗੇੜਨਾ ਤੇ ਪਾਣੀ ਬਹੁਤ ਠੰਡਾ ਤੇ ਬਹੁਤ ਹੀ ਮਿੱਠਾ ਨਿਕਲਣਾ ਤੇ ਬੜਾ ਤਾਕਤ ਵਾਲਾ ਪਾਣੀ ਹੁੰਦਾ ਸੀ। ਤੇ ਸਰਦੀਆਂ ਦੇ ਵਿੱਚ ਉਹਨੂੰ ਗੇੜਨਾ ਤੇ ਉਹ ਪਾਣੀ ਨਿੱਘਾ ਨਿਕਲ ਆਉਣਾ।
ਨਿੱਘਾ ਨਿਕਲਣਾ।
ਤੁਸੀਂ ਉਹਨਾਂ ਦੇ ਥੱਲੇ ਹੀ ਬਸ ਇੱਕ ਹੱਥ ਨਾਲ ਗੇੜੀ ਜਾਣਾ, ਦੂਜੇ ਹੱਥ ਨਾਲ ਥੱਲੇ ਹੋ ਕੇ ਤੇ ਨਹਾ ਲੈਣਾ।
ਨਾ ਤੇ ਘਰਾਂ 'ਚ ਏਸੀ ਹੁੰਦੇ ਸੀ ਤੇ ਨਾ ਹੀ ਘਰਾਂ 'ਚ ਗੀਜ਼ਰ ਹੁੰਦੇ ਸੀ।
ਹਾਂ, ਗੀਜ਼ਰ ਹੁੰਦੇ ਸੀ ਤੇ ਪਾਣੀ ਬਹੁਤ ਟੌਪ ਦਾ ਸੀ। ਪਾਣੀ ਦੇ ਵਿੱਚ ਕੈਲਸ਼ੀਅਮ, ਆਇਰਨ ਪਾਣੀ ਦੇ ਵਿੱਚ ਪੂਰੀ ਪ੍ਰੋਪਰ ਮਾਤਰਾ ਦੇ ਵਿੱਚ।
ਹੁਣ ਤਾਂ ਆਰਓ ਨੇ ਸਾਰਾ ਕੁਝ ਆਂਹਦੇ ਆ ਉਡਾ ਤਾ।
ਆਰਓ ਨੇ ਤੇ ਸਾਰਾ ਕੁਝ ਹੀ ਕੱਢ ਹੀ ਦਿੱਤਾ, ਤਾਂ ਹੀ ਤੇ ਗੋਡੇ ਦਰਦ ਕਰਨ ਡਏ ਨੇ। ਗੋਡੇ ਦਰਦ ਕਰਨ ਦਾ ਹੋਰ ਕਾਰਨ ਕੀ ਆ? ਫੋਕਾ ਪਾਣੀ ਅਸੀਂ ਪੀ ਰਹੇ ਹਾਂ। ਤੇ ਜਿਹੜਾ ਸਾਡੇ ਕੋਲ ਚੰਗਾ ਪਾਣੀ, ਜਿਹੜਾ ਕੁਦਰਤੀ ਸਰੋਤ ਸੀ, ਕੁਦਰਤੀ ਸਰੋਤ ਨੂੰ ਅਸੀਂ ਸਾਂਭਿਆ ਨਹੀਂ। ਜੇ ਉਹਨੂੰ ਨਹੀਂ ਸਾਂਭਿਆ ਤੇ ਅੱਜ ਉਹਦਾ ਜਿਹੜਾ ਆ ਉਹ ਰਿਜ਼ਲਟ ਵੀ ਸਾਨੂੰ ਮਿਲ ਰਿਹਾ। ਜਿਹੜੀਆਂ ਬਿਮਾਰੀਆਂ ਸਾਨੂੰ ਜਿਹੜੀਆਂ ਪਕੜ ਕਰ ਰਹੀਆਂ ਨੇ, ਅੱਜ ਸਾਨੂੰ ਉਹਦਾ ਰਿਜ਼ਲਟ ਮਿਲ ਰਿਹਾ। ਕਿਉਂਕਿ ਕੁਦਰਤ ਦਾ ਇੱਕ ਅਸੂਲ ਆ ਪ੍ਰਦੀਪ ਜੀ, ਕੁਦਰਤ ਦਾ ਇਹ ਅਸੂਲ ਆ ਕਿ ਜੋ ਕੁਦਰਤ ਨੂੰ ਅਸੀਂ ਦਿੰਨੇ ਆ, ਉਸ ਤੋਂ ਉਹੀ ਨਹੀਂ ਲੈਂਦੇ, ਉਸ ਤੋਂ ਕਈ ਗੁਣਾ ਵੱਧ ਕੁਦਰਤ ਸਾਨੂੰ ਦਿੰਦੀ ਆ।
ਤੁਸੀਂ ਇੱਕ ਬੀਜ ਕਣਕ ਦਾ ਇਹਦੇ 'ਚ ਬੋਜਦੇ ਹੋ ਤੇ ਉਹਦੇ ਤੋਂ ਕਿੰਨੇ ਛਿੱਟੇ ਨਿਕਲਦੇ ਨੇ ਤੇ ਕਿੰਨੇ ਦਾਣੇ ਸਾਨੂੰ ਵਾਪਸ ਮਿਲਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਇਹ ਕੁਦਰਤ ਸਾਨੂੰ
ਮੈਂ ਹੋਰ ਪੁਆਇੰਟ ਆਫ View ਨਾਲ ਬੋਲਿਆ ਸੀ ਕਿ ਅਕਸਰ ਕਿਹਾ ਜਾਂਦਾ ਨਾ ਕਿ ਜਿਸ ਤਰ੍ਹਾਂ ਅਸੀਂ ਪਹਾੜਾਂ ਦੇ ਵਿੱਚ ਛੇੜਛਾੜ ਕਰਦੇ ਹਾਂ ਹਨਾ, ਫਿਰ ਕੁਦਰਤ ਆਪਣਾ ਰੂਪ ਦਿਖਾਉਂਦੀ ਹੈ ਤੁਹਾਨੂੰ।
ਰੂਪ ਦਿਖਾਉਂਦੀ ਆ। ਉਹ ਚੀਜ਼ ਤੇ ਹੈਗੀ ਹੈਗੀ ਆ, ਪਰ ਕੁਦਰਤ ਸਾਨੂੰ ਡਬਲ ਕਰਕੇ ਦਿੰਦੀ ਆ। ਜੇ ਕੁਦਰਤ ਨੂੰ ਅਸੀਂ ਚੰਗਾ ਦੇਵਾਂਗੇ, ਕਈ ਗੁਣਾ ਚੰਗਾ ਪਾਲਾਂਗੇ ਤੇ ਜੇ ਕੁਦਰਤ ਨੂੰ ਅਸੀਂ ਮਾੜਾ ਦੇਵਾਂਗੇ ਤੇ ਕਈ ਗੁਣਾ ਮਾੜਾ ਉਹਦਾ ਰਿਜ਼ਲਟ ਸਾਨੂੰ ਮਿਲ ਜਾਣਾ।
ਜੀ,
ਜਿਸ ਤਰ੍ਹਾਂ ਹੁਣ ਪਾਣੀ ਦਾ ਸਰੋਤ ਸੀ, ਨਾਰਮਲ ਤੁਸੀਂ ਲਾ ਲਓ, ਪਾਣੀ ਦਾ ਸਰੋਤ ਅਸੀਂ ਸਾਂਭਿਆ ਨਹੀਂ, ਅਸੀਂ ਉਹਨੂੰ ਫ੍ਰੀ ਸਮਝਿਆ ਵੀ ਇਹ ਕੋਈ ਗੱਲ ਨਹੀਂ, ਇਹ ਤਾਂ ਫ੍ਰੀ ਦਾ ਕੰਮ ਹੈ ਜੀ।
ਬਿਲਕੁਲ।
ਤੇ ਉਹਦਾ ਰਿਜ਼ਲਟ ਸਾਨੂੰ ਅੱਜ ਮਿਲ ਰਿਹਾ। ਕੁਝ ਥੋੜਾ ਟਾਈਮ ਹੀ ਆ ਇੱਥੇ, ਸਾਨੂੰ ਨਹਿਰਾਂ ਦਾ ਜਿਹੜਾ ਪਾਣੀ ਆ ਉਹ ਸਾਫ਼ ਕਰਕੇ ਸਰਕਾਰਾਂ ਨੇ ਪਿਆਉਣਾ ਤੇ ਅਸੀਂ ਮਜਬੂਰੀ ਨੂੰ ਪੀਣਾ ਆ। ਤੇ ਪੰਜਾਬ ਦਾ ਪਾਣੀ ਜਿਹੜਾ ਆ ਉਹ ਐਡਾ ਵਧੀਆ ਕੁਦਰਤੀ ਪਾਣੀ, ਐਡਾ ਤਾਕਤ ਵਾਲਾ ਪਾਣੀ, ਜਿਹਦੇ ਵਾਸਤੇ ਇੱਕ ਕਹਾਵਤ ਵੀ ਬਣੀ ਹੁੰਦੀ ਸੀ ਕਿ ਮੈਂ ਮਾਝੇ ਦੀ ਜੱਟੀ ਤੇ ਰੰਗ ਮੇਰਾ ਸਿਓ ਵਰਗਾ, ਤੇ ਪਾਣੀ ਪੀਤਾ ਮੈਂ ਮਾਝੇ ਦੇ ਖੂਹਾਂ ਦਾ ਘਿਓ ਵਰਗਾ।
ਹਾਂ, ਵੈਸੇ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਪੰਜਾਬ ਦਾ ਪਾਣੀ ਹੈ ਨਾ, ਦਿੱਲੀ ਦੇ ਦੁੱਧ ਦੇ ਬਰਾਬਰ ਹੈ।
ਹਾਂ, ਬਿਲਕੁਲ ਬਿਲਕੁਲ, ਮਤਲਬ ਬਰਾਬਰ ਸੀ, ਹੁਣ ਨਹੀਂ ਰਿਹਾ।
ਹੁਣ ਨਹੀਂ ਹੈਗਾ।
ਹੁਣ ਤੇ 60% ਅਸੀਂ ਗੰਦਲਾ ਕਰ ਦਿੱਤਾ ਆ, ਥੋੜਾ ਹੀ ਰਹਿ ਗਿਆ। ਫੈਕਟਰੀਆਂ ਦਾ ਕੰਮ ਵੇਖੋ, ਫੈਕਟਰੀਆਂ ਵਾਲਿਆਂ ਨੇ ਬੋਰ ਕੀਤੇ ਨੇ ਤੇ ਉਹ ਥੱਲੇ ਪਾਣੀ ਜਿਹੜਾ ਗੰਦਲਾ ਪਾਣੀ ਥੱਲੇ ਭੇਜੀ ਜਾ ਰਹੇ ਨੇ। ਸਰਕਾਰਾਂ ਵੀ ਉਹਨਾਂ ਨੂੰ ਕੁਝ ਨਹੀਂ ਕਹਿ ਰਹੀਆਂ। ਜੇ ਜਿਨ੍ਹਾਂ ਨੂੰ ਪਤਾ ਲੱਗਦਾ ਹੈ, ਕਿਸਾਨ ਜਾਂ ਹੋਰ ਵੀ ਜਿਹੜੇ ਵਾਤਾਵਰਨ ਪ੍ਰੇਮੀ ਹੈਗੇ ਨੇ, ਜਾ ਕੇ ਉੱਥੇ ਬੈਠਦੇ ਨੇ ਵੀ ਆ ਵੇਖੋ ਕੀ ਕੰਮ ਹੋ ਰਿਹਾ, ਗਲਤ ਹੋ ਰਿਹਾ, ਤੇ ਬਸ ਉਹਦੇ ਤੇ ਐਕਸ਼ਨ ਕੋਈ ਨਹੀਂ ਹੁੰਦਾ, ਉਲਟਾ ਉਹਨਾਂ ਨੂੰ ਜਿਹੜਾ ਆ ਫੜ ਕੇ ਅੰਦਰ ਕਰਦੇ ਦਬਾ ਲਿਆ ਜਾਂਦਾ। ਬਸ ਇੱਥੋਂ ਦਾ ਸਿਸਟਮ ਪਤਾ ਨਹੀਂ ਮੈਨੂੰ ਕੀ ਚੱਕਰ ਆ ਕਿ ਅਸੀਂ ਇਹਨਾਂ ਦੇ ਦੁਸ਼ਮਣ ਕਿਉਂ ਬਣੇ ਆ। ਜਿਹਦੇ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਿਤੇ ਕਿਹਾ ਸੀ, ਵੇਖੋ ਅੱਜ ਤੋਂ ਕਿੰਨੇ ਸਾਲ ਪਹਿਲਾਂ ਉਹਨਾਂ ਨੇ ਕਹਿ ਦਿੱਤਾ, ਉਹਨਾਂ ਕੋਲ ਕਿਹੜੀ ਮਸ਼ੀਨ ਸੀ ਵੀ ਜਿਨ੍ਹਾਂ ਨੇ ਅੱਜ ਵਾਤਾਵਰਨ ਨੂੰ ਸਾਂਭਣ ਦੀ ਗੱਲ ਹੋ ਰਹੀ ਹੈ ਨਾ, ਉਹਨਾਂ ਨੇ ਤਾਂ ਉਦੋਂ ਉਸ ਸਮੇਂ ਹੀ ਕਹਿ ਦਿੱਤਾ ਸੀ।
ਬਿਲਕੁਲ।
ਇਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਵੇਖੋ ਉਹਨਾਂ ਨੇ ਮਤਲਬ ਪਵਨ ਨੂੰ ਗੁਰੂ ਦਾ ਦਰਜਾ ਦੇ ਦਿੱਤਾ, ਧਰਤੀ ਨੂੰ ਮਾਂ ਦਾ ਦਰਜਾ ਦੇ ਦਿੱਤਾ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ, ਐਡੇ ਉੱਚੇ ਦਰਜੇ ਦਿੱਤੇ ਕਿ ਇਹਨਾਂ ਨੂੰ ਸਾਂਭੋ, ਇਹ ਸਾਂਭਣ ਵਾਲੀ ਚੀਜ਼ ਆ, ਇਹ ਸਰੋਤ ਜੇ। ਪਰ ਉਹਨਾਂ ਦਾ ਅਸੀਂ ਬਾਣੀ ਪੜ੍ਹੀ ਜਾਂਦੇ ਹਾਂ, ਉਹਦੇ ਤੇ ਅਸਰ ਨਹੀਂ ਕੀਤਾ, ਅਮਲ ਨਹੀਂ ਅਸੀਂ ਕੀਤਾ। ਮਤਲਬ ਐਡੇ ਵਧੀਆ ਕੁਦਰਤ ਨੇ ਸਾਨੂੰ ਸਰੋਤ ਦਿੱਤੇ, ਐਡੀ ਵਧੀਆ ਪੰਜਾਬ ਦੀ ਧਰਤੀ, ਤੇ ਇਹਨੂੰ ਅਸੀਂ ਜਿਹੜਾ ਆ ਉਹ ਨਸ਼ਟ ਕਰਕੇ ਰੱਖ ਦਿੱਤਾ।
ਤੇ ਖਾਲਸਾ ਜੀ, ਫਸਲਾਂ ਦੀ ਗੱਲ ਕਰ ਰਹੇ ਸੀ ਆਪਾਂ, ਕਿਹੜੀਆਂ ਮੁੱਖ ਫਸਲਾਂ ਨੇ ਜਿਹੜੀਆਂ ਇਸ ਟਾਈਮ ਤੇ ਤੁਸੀਂ ਬੀਜ ਰਹੇ ਹੋ?
ਹਾਂ ਬਿਲਕੁਲ, ਮੈਂ ਉਹੀ ਫਿਰ ਤੁਹਾਨੂੰ ਪੁਆਇੰਟ ਦੇ ਉੱਤੇ ਆ ਗਿਆ ਕਿ ਆਪਾਂ ਵੇਖੋ ਇਹ ਚੀਜ਼ਾਂ ਜਦੋਂ ਸਾਰੀਆਂ ਵੇਖੀਆਂ, ਫਿਰ ਮੈਂ ਜਿਹੜਾ ਆ ਉਹ ਚੀਜ਼ ਇਹ ਸੋਚੀ ਕਿ ਕਿਉਂ ਨਾ ਆਪਾਂ ਜਿਹੜਾ ਗੱਲਾਂ ਤੇ ਕਰਦੇ ਆ ਸਾਨੂੰ ਤੇ ਪਰ ਇਹਨੂੰ ਬਦਲ ਕੇ ਵੇਖੀਏ।
ਕਿਉਂਕਿ ਸਿਰ ਦੇਣਾ ਪੈਂਦਾ, ਸਿੱਧੀ ਜੀ ਗੱਲ ਆ।
ਹਾਂ।
ਕਣਕ ਦੇ ਫਸਲ ਵੀ ਵਧੀਆ ਆਮਦਨ ਹੁੰਦੀ ਸੀ, ਝੋਨੇ 'ਚੋਂ ਵੀ ਵਧੀਆ ਆਮਦਨ ਸੀ, ਪਰ ਆਪਾਂ ਸੋਚਿਆ ਵੀ ਨਹੀਂ, ਇਹਦਾ ਜਿੰਨਾ ਚਿਰ ਖਹਿੜਾ ਛੱਡ ਕੇ ਸਿਰ ਨਾ ਦੇਵਾਂਗੇ ਉਨਾ ਚਿਰ ਗੱਲ ਨਹੀਂ ਬਣਨੀ, ਵੇਖੀਏ ਤਾਂ ਸਹੀ।
ਹਾਂ। ਹੂੰ। ਹੂੰ। ਨਹੀਂ ਬਣਨਾ। ਹੂੰ।
ਅਤੇ ਇਹ ਜਿਹੜਾ ਮਹਿਕਮਾ ਆ, ਇਹ ਐਗਰੀਕਲਚਰ ਮਹਿਕਮਾ, ਇਹਦੇ ਨਾਲ ਫਿਰ ਆਪਾਂ ਸੰਬੰਧ ਬਣਾਏ। ਮੈਂ ਉਹਨਾਂ ਦੇ ਕੋਲੋਂ ਜਾਂਚ ਪੜਤਾਲ ਕੀਤੀ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ।
ਹੂੰ।
ਉਹਨਾਂ ਨੇ ਸਾਨੂੰ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਕਿ ਜੇ ਤੁਸੀਂ ਬਾਗ ਲਗਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਅਮਰੂਦ ਦਾ ਬਾਗ ਲਗਾ ਦਿਓ, ਇਹਦੇ ਵਿੱਚ ਹੀ ਤੁਹਾਡੇ ਜਿਹੜੇ ਆ ਨਾਖਾਂ ਦੇ ਬੂਟੇ ਵੀ ਲੱਗ ਜਾਣੇ ਆ।
ਹੂੰ। ਹੂੰ।
ਅਤੇ ਆਪਾਂ ਇਹ ਚੀਜ਼ਾਂ ਵੇਖ ਕੇ ਅਤੇ ਫਿਰ ਅਮਰੂਦ ਦਾ ਬਾਗ ਬਕਾਇਦਾ ਲਾਇਆ।
ਹੂੰ।
ਉਹ ਸਾਨੂੰ ਆਏ ਇੱਥੇ ਸਾਡੇ ਕੋਲ, ਸਾਨੂੰ ਟੋਏ ਵਗੈਰਾ ਕਿਹੜੇ ਤਰੀਕੇ ਨਾਲ ਪੁੱਟਣੇ ਆ, ਉਹ ਆਪਣਾ ਟਰੈਕਟਰ ਲਿਆ ਕੇ ਉਹਨਾਂ ਨੇ ਸਾਨੂੰ ਟੋਏ ਵੀ ਪੁੱਟ ਕੇ ਦਿੱਤੇ।
ਹੂੰ। ਅੱਛਾ।
ਹਾਂ ਬਿਲਕੁਲ, ਉਹ ਉਹਨਾਂ ਨੇ ਜੋ ਉਹਦੀ ਨੋਰਮਲ ਕੋਸਟ ਬਣਦੀ ਸੀ ਉਸ ਹਿਸਾਬ ਨਾਲ ਉਹਨਾਂ ਨੇ ਪੈਸੇ ਲਏ।
ਹੂੰ।
ਸਾਨੂੰ ਟੋਏ ਵੀ ਉਹਨਾਂ ਨੇ ਜਿਹੜਾ ਨਾ ਉਹ ਵਧੀਆ ਤਰੀਕੇ ਨਾਲ ਪੁੱਟ ਕੇ ਦਿੱਤੇ। ਫਿਰ ਸਾਨੂੰ ਉਹਨਾਂ ਦੱਸਿਆ ਕਿ ਇਹ ਰੂੜੀ ਜਿਹੜੀ ਮਿਕਸ ਕਰਕੇ ਇਹਦੇ ਟੋਇਆਂ ਨੂੰ ਭਰ ਦਿਓ।
ਹੂੰ।
ਉਹ ਟੋਇਆਂ ਨੂੰ ਭਰ ਦਿੱਤਾ ਮਿੱਟੀ ਵਿੱਚ ਨਾਲ ਮਿਕਸ ਕਰਕੇ। ਹੁਣ ਉਹਦੇ ਵਿੱਚ ਆਪਾਂ ਨਾਖਾਂ ਦੇ ਬੂਟੇ ਲਾਉਣੇ ਆ ਅਤੇ ਅਮਰੂਦਾਂ ਦੇ ਬੂਟੇ ਆਪਾਂ ਜਿਹੜੇ ਆ ਉਹ ਰੈਡੀ ਲਾ ਦਿੱਤੇ ਆ।
ਹੂੰ। ਹੂੰ। ਹੂੰ।
ਇਹ ਅਮਰੂਦਾਂ ਦੇ ਬੂਟਿਆਂ ਨੇ 2 ਸਾਲ ਬਾਅਦ ਜਿਹੜਾ ਆ ਉਹ ਸਾਨੂੰ ਫਲ ਦੇਣਾ ਸ਼ੁਰੂ ਕਰ ਦੇਣਾ।
ਹੂੰ।
ਵਧੀਆ ਕਿਸਮ ਦੇ ਅਮਰੂਦ ਨੇ, ਤਾਇਵਾਨੀ ਅਮਰੂਦ ਆ ਅਤੇ ਅੱਜ ਕੱਲ੍ਹ ਮਾਰਕੀਟ ਵੀ ਇਹਦੀ ਅਮਰੂਦ ਦੀ ਬੜੀ ਵਧੀਆ।
ਅੱਛਾ। ਤੇ ਖਰਚੇ ਦੀ ਗੱਲ ਕਰੀਏ ਤੇ ਖਾਲਸਾ ਜੀ, ਖਰਚਾ ਕਿੰਨਾ ਕੁ ਆ ਗਿਆ?
ਖਰਚਾ ਨੋਰਮਲ ਹੈ ਜੀ, 80 ਬੂਟੇ ਕਿੱਲੇ ਦੇ ਜਿਹੜੇ ਆ ਆਪਾਂ ਲਾਏ ਆ, ਕਿਉਂਕਿ ਅਸੀਂ ਸੰਘਣੇ ਨਹੀਂ ਬੂਟੇ ਲਾਏ, ਇਹਦੇ ਵਿੱਚ ਨਾਖ ਦਾ ਬੂਟਾ ਲੱਗਣਾ ਸੀ ਅਤੇ ਉਹ 80 ਕੁ ਰੁਪਏ ਦਾ ਹੀ ਬੂਟਾ ਸਾਰਾ, ਕੋਈ ਐਡਾ ਜ਼ਿਆਦਾ ਮਹਿੰਗਾ ਨਹੀਂ ਆ।
ਅੱਛਾ ਜੀ। ਹੂੰ। ਅੱਛਾ ਜੀ। ਅੱਛਾ।
ਅਤੇ ਇਹ ਆਪਾਂ ਬੂਟੇ ਲਾਏ ਨੇ, ਫਿਰ ਨਾਖ ਦੇ ਬੂਟੇ ਵਿੱਚ ਲਾਉਣੇ, ਉਹ 90 ਬੂਟੇ ਲੱਗਣੇ ਆ। ਅਤੇ
ਅੱਛਾ, ਇਹ ਜਿਹੜਾ ਅਮਰੂਦ ਤੇ ਨਾਖ ਫਿਰ ਜਦੋਂ ਦੋਨੋਂ ਦਾ ਜਿਹੜਾ ਫਲ ਹੈ ਇਕੱਠਾ ਹੋ ਜਾਏਗਾ ਫਿਰ?
ਨਹੀਂ, ਇਹ ਅਮਰੂਦ ਨੇ ਤਾਂ 2 ਸਾਲ ਬਾਅਦ ਫਲ ਦੇਣਾ ਸ਼ੁਰੂ ਕਰ ਦੇਣਾ ਅਤੇ ਜਿਹੜੇ ਨਾਖ ਆ ਇਹ 7 ਸਾਲ ਬਾਅਦ ਵਧੀਆ ਤਰੀਕੇ ਨਾਲ ਫਲ ਜਿਹੜਾ ਉਹ ਦਿੰਦੀ ਹੈ।
ਅੱਛਾ ਜੀ। ਅੱਛਾ ਜੀ।
ਅਤੇ ਜਿੰਨਾ ਟਾਈਮ ਜਿਹੜਾ ਆ ਉਹ ਨਾਖ ਨੇ ਫਲ ਦੇਣਾ ਸ਼ੁਰੂ ਕਰਨਾ, ਉਹਨਾਂ ਟਾਈਮ ਅਮਰੂਦ ਨੇ ਜਿਹੜਾ ਆ ਉਹ ਸਾਨੂੰ ਵਧੀਆ ਆਮਦਨ ਜਿਹੜੀ ਆ ਉਹ ਦੇ ਦੇਣੀ ਆ।
ਹੂੰ।
ਜਦੋਂ ਨਾਖ ਨੇ ਫਲ ਦੇਣਾ ਸ਼ੁਰੂ ਕਰ ਦਿੱਤਾ, ਫਿਰ ਅਮਰੂਦਾਂ ਦੇ ਬੂਟੇ ਆਪਾਂ ਵਿੱਚੋਂ ਕੱਟ ਦਿਆਂਗੇ ਅਤੇ ਨਾਖਾਂ ਦੇ ਬੂਟੇ ਜਿਹੜੇ ਉਹ ਵੱਡੇ ਆਟੋਮੈਟਿਕਲੀ ਹੋ ਜਾਣੇ।
ਅੱਛਾ ਜੀ। ਤੇ ਜੇਕਰ ਤੁਸੀਂ ਅਮਰੂਦਾਂ ਦੇ ਜਿਹੜੇ ਹੈਗੇ ਨੇ ਫਲ, ਉਹਨੂੰ ਲੈਣਾ ਹੀ ਹੋਵੇ ਲਗਾਤਾਰ, ਤਾਂ ਫਿਰ ਕੋਈ ਮੁਸ਼ਕਲ ਆਏਗੀ?
ਨਹੀਂ, ਉਹਨੂੰ ਆਪਾਂ ਨਾ ਜਾਂ ਤਾਂ ਫਿਰ ਜੇ ਅਮਰੂਦ ਦਾ ਹੀ ਇਕੱਲਾ ਫਲ ਲੈਣਾ, ਫਿਰ ਆਪਾਂ ਵਿੱਚ ਨਾਖ ਦੇ ਬੂਟੇ ਨਹੀਂ ਲਾਉਣੇ, ਫਿਰ ਇਕੱਲਾ ਅਮਰੂਦ ਦਾ ਹੀ ਬੂਟਾ ਲਾਉਣਾ ਚਾਹੀਦਾ, ਫਿਰ ਉਹ ਬੂਟੇ ਵੀ ਵੱਧ ਲੱਗਦੇ।
ਅੱਛਾ। ਓਕੇ। ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਜਦੋਂ 7 ਸਾਲ ਬਾਅਦ ਨਾਖ ਤਿਆਰ ਹੋ ਗਈ, ਫਿਰ ਅਮਰੂਦ ਦੇ ਜਿਹੜੇ ਬੂਟੇ ਨੇ ਉਹਨੂੰ ਵੱਢ ਦੋਗੇ ਤੁਸੀਂ?
ਉਹਨਾਂ ਨੂੰ ਆਪਾਂ ਜਿਹੜਾ ਆ ਉਹ ਕੱਟ ਦੇਣਾ ਅਤੇ ਉਹਨਾਂ ਟਾਈਮ ਜਿੰਨਾ ਚਿਰ ਅਮਰੂਦ ਦੇ ਬੂਟੇ ਤਿਆਰ ਨਹੀਂ ਹੁੰਦੇ, ਉਹਨਾਂ ਟਾਈਮ ਅਸੀਂ ਥੱਲੇ ਸਬਜ਼ੀ ਬੀਜ ਰਹੇ ਹਾਂ।
ਅੱਛਾ ਜੀ। ਅੱਛਾ ਜੀ।
ਹਾਂ, ਵਿੱਚ ਪਹਿਲਾਂ ਅਮਰੂਦਾਂ ਦੇ ਬੂਟੇ ਬੀਜਣ ਤੋਂ ਪਹਿਲਾਂ ਆਪਾਂ ਜਿਹੜਾ ਆ ਉਹ ਇਹਦੇ 'ਚ ਮੱਕੀ ਬੀਜੀ ਸੀ।
ਹੂੰ।
ਮੱਕੀ ਦੀ ਫਸਲ ਦੀ ਕਟਾਈ ਕਰਕੇ ਬਾਅਦ 'ਚ ਜਿਹੜਾ ਆ ਅਮਰੂਦ ਲਾ ਦਿੱਤੇ ਆ।
ਹੂੰ।
ਫਿਰ ਆਪਾਂ ਹੁਣ ਮਟਰ ਲਾਏ ਸੀ ਇਹਦੇ 'ਚ ਅਤੇ ਹੁਣ ਮਟਰਾਂ ਦੀ ਜਿਹੜੀ ਆ ਉਹ ਤੁੜਾਈ ਹੋ ਗਈ ਆ।
ਅੱਛਾ।
ਹੁਣ ਬਾਅਦ ਵਿੱਚ ਇਹਦੇ 'ਚ ਪਾਲਕ ਹੋ ਗਈ ਆ, ਹੋਰ ਮੇਥਰੇ ਹੋ ਗਏ, ਹੋਰ ਜਿਹੜੀਆਂ ਵੱਲਾਂ ਵਾਲੀਆਂ ਸਬਜ਼ੀਆਂ ਹੋ ਗਈਆਂ, ਉਹ ਆਪਾਂ ਜਿਹੜੀਆਂ ਉਹ ਚੁਕੰਦਰ ਹੋ ਗਈ, ਮਤਲਬ ਬੜੀਆਂ ਹੀ ਸਬਜ਼ੀਆਂ ਨੇ ਕਿ ਮਤਲਬ ਧਨੀਆ ਹੋ ਗਿਆ, ਮਤਲਬ ਕਾਫੀ ਜਿਹੜੀਆਂ ਸਬਜ਼ੀਆਂ ਨੇ, ਕੱਦੂ ਹੋ ਗਿਆ, ਆਪਣੀਆਂ ਕਰੇਲੇ ਹੋ ਗਏ, ਫਿਰ ਆਹ ਜਿਹੜੀਆਂ ਤੋਰੀਆਂ ਹੋ ਗਈਆਂ, ਮਤਲਬ ਕਾਫੀ ਸਬਜ਼ੀਆਂ ਜਿਹੜੀਆਂ ਇਹਦੇ ਵਿੱਚ ਲੱਗ ਜਾਂਦੀਆਂ ਨੇ।
ਹਾਂ ਹਾਂ ਹਾਂ। ਅੱਛਾ। ਅੱਛਾ ਜੀ। ਮਤਲਬ ਜਿਹਦੇ ਤੋਂ ਵੱਡੀ ਆਮਦਨ ਹੋ ਸਕਦੀ ਹੈ।
ਹਾਂ, ਨੋਰਮਲ ਜਿਹੜੀ ਆ ਉਹ ਆਮਦਨ ਹੋਏਗੀ, ਵੱਡੀ ਆਮਦਨ ਤਾਂ ਮੈਂ ਕਹਿ ਸਕਦਾ ਕਿ ਜੇ ਇਹਦਾ ਮੰਡੀਕਰਨ ਹੋ ਜੇ। ਫਿਰ ਗੱਲ ਘੁੰਮ ਕੇ ਸਰਕਾਰ ਤੇ ਆਉਂਦੀ ਆ ਕਿ ਸਰਕਾਰ ਨੂੰ ਵੀ ਬੇਨਤੀ ਆ, ਸਰਕਾਰ ਨੂੰ ਅਪੀਲ ਆ ਕਿ ਜੇ ਆਪਾਂ ਬਚਾਉਣਾ ਚਾਹੁੰਦੇ ਆ ਕਿਸਾਨ ਨੂੰ ਤੇ ਸਬਜ਼ੀਆਂ ਦਾ ਮੰਡੀਕਰਨ ਕਰ ਦਈਏ।
ਅੱਛਾ ਜੀ। ਕਿਸਾਨ ਨੂੰ। ਹੂੰ। ਹੂੰ।
ਜਿੰਨਾ ਚਿਰ ਸਬਜ਼ੀਆਂ ਦਾ ਮੰਡੀਕਰਨ ਨਹੀਂ ਕਰਦੇ, ਕਿਸਾਨ ਨੇ ਇੱਧਰ ਨੂੰ ਮੁੜਨਾ ਨਹੀਂ, ਕਿਉਂਕਿ ਜਦੋਂ ਵੀ ਕਿਸਾਨ ਸਬਜ਼ੀਆਂ ਲਾਉਂਦਾ ਆ, ਮੰਡੀ ਦੇ ਵਿੱਚ ਲੈ ਕੇ ਜਾਂਦਾ ਆ, ਮੰਡੀ 'ਚ ਉਹਨੂੰ ਰੁਲਣਾ ਪੈਂਦਾ, ਕਿਉਂਕਿ ਸਾਰੇ ਕਿਸਾਨ ਤੇ ਅਗੇਤਰੀ ਸਬਜ਼ੀ ਲਾਉਂਦੇ ਨਹੀਂ ਆ।
ਹੂੰ। ਹੂੰ। ਹਾਂ।
ਕੁਝ ਹੀ ਕਿਸਾਨ ਨੇ ਜਿਹੜੇ ਪੁਰਾਣੇ ਚੱਲਦੇ ਆ ਰਹੇ ਨੇ, ਅਗੇਤਰੀਆਂ ਸਬਜ਼ੀਆਂ ਲਾ ਰਹੇ ਨੇ, ਚੰਦ ਕਿਸਾਨ ਨੇ, ਉਹ ਵਧੀਆ ਆਮਦਨ ਇਹਦੇ ਤੋਂ ਕਰ ਲੈਂਦੇ ਨੇ।
ਹੂੰ।
ਤੇ ਮਹਿਕਮੇ ਨੂੰ ਵੀ ਚਾਹੀਦਾ ਕਿ ਜਿਹੜਾ ਕਿਸਾਨਾਂ ਨੂੰ ਇਹਦੇ ਬਾਰੇ ਸਮਝਾਇਆ ਜਾਵੇ, ਕੈਂਪ ਲਗਾਏ ਜਾਣ ਪਿੰਡਾਂ ਦੇ ਵਿੱਚ ਜਾ ਕੇ ਤੇ ਉਹਨਾਂ ਨੂੰ ਇਹਦੇ ਬਾਰੇ ਸਮਝਾਇਆ ਜਾਵੇ।
ਹੂੰ।
ਤੇ ਸਰਕਾਰ ਨੂੰ ਇਹ ਚੀਜ਼ ਚਾਹੀਦਾ ਕਿ ਜੇ ਆਪਾਂ ਨੂੰ ਇਹ ਸਬਜ਼ੀਆਂ ਵਾਲੇ ਪਾਸੇ ਰੁਖ ਮੋੜਨਾ ਤੇ ਇਹਦਾ ਮੰਡੀਕਰਨ ਜ਼ਰੂਰ ਕੀਤਾ ਜਾਵੇ।
ਹੂੰ। ਅੱਛਾ ਖਾਲਸਾ ਜੀ, ਇਹ ਦੱਸੋ ਤੁਸੀਂ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅਮਰੂਦ ਤੇ ਨਾਖ ਦਾ ਬਾਗ ਇਕੱਠਾ ਲਗਾ ਲਿਆ ਜਾਂਦਾ, ਤਾਂ ਮਤਲਬ ਜੇਕਰ ਕਿਸੇ ਕਿਸਾਨ ਕੋਲੋਂ 10 ਏਕੜ ਜਾਂ 5 ਏਕੜ ਜਾਂ 20 ਏਕੜ ਜ਼ਮੀਨ ਹੈ, ਮਤਲਬ ਸਾਰੇ ਹੀ ਜ਼ਮੀਨ ਦੇ ਵਿੱਚ ਬਾਗ ਲਗਾ ਕੇ ਤਾਂ ਵਿੱਚ ਸਬਜ਼ੀਆਂ ਵੀ ਬੀਜ ਸਕਦਾ, ਇਸ ਤਰ੍ਹਾਂ ਹੀ ਹੈ?
ਹੂੰ ਹੂੰ ਬਿਲਕੁਲ ਜੀ, ਸਬਜ਼ੀਆਂ ਬੀਜ ਸਕਦਾ ਆ, ਪਰ ਮੈਂ ਕਹਾਂਗਾ ਕਿ ਵੇਖੋ, ਜਿਹਨੇ ਸ਼ੁਰੂਆਤ ਕਰਨੀ ਆ, ਸਾਰੀ ਪੈਲੀ ਨਾ ਲਾਵੇ, ਰਿਸਕ ਨਾ ਲਵੇ। ਸਿੱਧੀ ਜਿਹੀ ਗੱਲ ਆ ਕਿ ਉਹਨੂੰ ਪਹਿਲਾਂ ਕਣਕ ਝੋਨਾ ਵੀ ਬੀਜਦਾ ਰਹੇ।
ਹੂੰ।
ਜੇ ਸਾਰਿਆਂ ਨੇ ਬਾਗ ਲਾ ਦਿੱਤੇ, ਸਾਰਾ ਕੁਝ ਕਰ ਲਿਆ, ਤੇ ਫਿਰ ਕਣਕ ਝੋਨਾ ਵੀ ਕੌਣ ਲਾਵੇਗਾ?
ਮਤਲਬ ਫਿਰ ਇਹਨਾਂ ਚੀਜ਼ਾਂ ਦੀ ਮੰਡੀ ਡਾਊਨ ਹੋ ਸਕਦੀ ਹੈ।
ਹਾਂ, ਮੰਡੀ ਡਾਊਨ ਹੋ ਸਕਦੀ ਆ। ਮਤਲਬ ਉਹਨੂੰ ਵੰਡ ਲਵੇ, ਵੰਡ ਕਰ ਲਵੇ। ਵੰਡ ਦੇ ਆਪਣੀ ਜਿਹੜੀ ਆ, ਸਭ ਤੋਂ ਪਹਿਲਾਂ ਤਾਂ ਇਹਦੀ ਮਿੱਟੀ ਜਿਹੜੀ ਆ ਉਹ ਚੈੱਕ ਕਰਾਵੇ।
ਅੱਛਾ।
ਮਿੱਟੀ 'ਚ ਟੈਸਟ ਕਰਵਾ ਕੇ ਉਸ ਤੋਂ ਬਾਅਦ ਜਿਹੜੇ ਐਗਰੀਕਲਚਰ ਮਹਿਕਮੇ ਵਾਲੇ ਪੂਰੀ ਹੈਲਪ ਕਰਦੇ ਆ।
ਹੂੰ।
ਸਾਡੇ ਪੈਲੀ ਦੇ ਵਿੱਚ ਆਉਣਗੇ, ਮਿੱਟੀ ਲੈ ਕੇ ਜਾਣਗੇ, ਬਕਾਇਦਾ ਟੈਸਟ ਕਰਕੇ ਸਾਨੂੰ ਦੱਸਣਗੇ ਕਿ ਇਹਦੇ ਵਿੱਚ ਹਾਂ ਬਾਗ ਲੱਗ ਸਕਦਾ ਕਿ ਨਹੀਂ ਲੱਗ ਸਕਦਾ।
ਹੂੰ। ਅੱਛਾ।
ਹਾਂ, ਇਹ ਚੀਜ਼ਾਂ ਸਾਰਾ ਕੁਝ ਦੱਸਦੇ ਆ। ਫਿਰ ਜੇ ਬਾਗ ਲਾਉਣਾ ਆ ਤੇ ਸਾਡੀ ਜਿਹੜੀ ਆ ਇਹਦੇ ਵਿੱਚ ਕਿਹੜੀ ਕਿਹੜੀ ਘਾਟ ਹੈਗੀ ਆ, ਉਹ ਆਪਾਂ ਕਿਹੜੀ ਆਪਾਂ ਇਹਨੂੰ ਖਾਦ ਆਪਾਂ ਪਾਉਣੀ ਆ, ਉਹਦੇ ਬਾਰੇ ਸਾਰੀ ਜਾਣਕਾਰੀ ਦਿੰਦੇ ਆ।
ਹੂੰ। ਹੂੰ। ਮੈਂ ਪੂਰਾ ਟ੍ਰੇਨਡ ਕਰਕੇ ਜਾਂਦੇ ਆ।
ਉਹ ਹਾਂ ਹਾਂ ਬਿਲਕੁਲ, ਉਹ ਜਿਹੜੀ ਚੀਜ਼ ਆ ਉਹ ਸਾਨੂੰ ਆਪਾਂ ਨੂੰ ਲੋੜ ਸਾਨੂੰ ਨਿਕਲਦੀ ਹੈ ਬਸ।
ਹਾਂ।
ਜੇ ਆਪਾਂ ਘਰਾਂ 'ਚ ਬੈਠ ਰਹੇ ਤੇ ਆਖਾਂਗੇ ਵੀ ਨਹੀਂ ਜੀ ਕੋਈ ਵੀ ਨਹੀਂ ਆਉਂਦਾ, ਫਿਰ ਤੇ ਗਲਤ ਗੱਲ ਆ। ਮਤਲਬ ਆਪਾਂ ਜਦੋਂ ਉਹਨਾਂ ਦੇ ਕੋਲ ਜਾਵਾਂਗੇ, ਕੋਈ ਚੀਜ਼ ਆਪਾਂ ਹੁਣ ਮੰਨ ਲਓ ਬਾਜ਼ਾਰ ਦੇ ਵਿੱਚੋਂ ਲੈਣੀ ਆ, ਕੋਈ ਸੌਦਾ ਲੈਣਾ, ਤੇ ਘਰੋਂ ਨਿਕਲ ਕੇ ਜਾਂਦੇ ਹੀ ਆ ਨਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਤੇ ਜੇ ਸਾਨੂੰ ਲੋੜ ਆ ਇਸ ਚੀਜ਼ ਦੀ, ਆਪਾਂ ਬਾਗ ਲਾਉਣਾ ਚਾਹੁੰਦੇ ਹਾਂ, ਇਸ ਪਾਸੇ ਨੂੰ ਇੰਟਰਸਟਿਡ ਹੈਗੇ ਆ, ਤੇ ਸਾਨੂੰ ਮਹਿਕਮੇ ਕੋਲ ਉਹਨਾਂ ਨਾਲ ਸੰਪਰਕ ਬਣਾਉਣਾ ਪਏਗਾ, ਫਿਰ ਹੀ ਆਉਣਗੇ ਨਾ।
ਹਾਂ, ਸਹੀ ਹੈ, ਸਹੀ।
ਉਹਨਾਂ ਨਾਲ ਸੰਪਰਕ ਬਣਾਵਾਂਗੇ, ਉਹ ਫਿਰ ਆਉਣਗੇ ਬਕਾਇਦਾ, ਆਣ ਕੇ ਤੋਂ ਮਿੱਟੀ ਟੈਸਟ ਕਰਕੇ ਦੇ ਕੇ ਜਾਣਗੇ, ਫਿਰ ਸਾਨੂੰ ਸਾਰਾ ਸਮਝਾ ਕੇ ਜਾਣਗੇ ਬਾਗ ਨੂੰ ਕਿਹੜੇ ਤਰੀਕੇ ਨਾਲ ਲਾਉਣਾ। ਫਿਰ ਬਾਗ ਲਾਉਣ ਤੋਂ ਬਾਅਦ ਇਹਦੀਆਂ ਕਟਾਈਆਂ ਹੁੰਦੀਆਂ ਨੇ, ਕਿਹੜੀ ਕਿਹੜੀ ਕਟਾਈ ਕਿਹੜੇ ਸਮੇਂ ਤੇ ਆਪਾਂ ਕਰਨੀ ਆ, ਮਤਲਬ ਸਾਰਾ ਜਾਣਕਾਰੀ ਉਹ ਦਿੰਦੇ ਆ, ਦੇ ਕੇ ਜਾਣਗੇ।
ਹੂੰ। ਹੂੰ। ਖਾਲਸਾ ਜੀ, ਕੀ ਅਖੀਰ ਤੇ ਅਪੀਲ ਕੀ ਕਰਨਾ ਚਾਹੁੰਦੇ ਹੋ ਕਿਸਾਨਾਂ ਨੂੰ?
ਵੇਖੋ, ਮੇਰੀ ਤੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਆ ਕਿ ਆਪਾਂ ਪਾਣੀ ਨੂੰ ਬਚਾਈਏ, ਸਿੱਧੀ ਜਿਹੀ ਗੱਲ ਆ, ਕਿਉਂਕਿ ਸਾਡਾ ਜਿਹੜਾ ਪਾਣੀ ਆ ਬਿਲਕੁਲ ਧਰਤੀ ਹੇਠਲਾ ਪਾਣੀ ਆਪਾਂ ਖਤਮ ਕਰ ਲਿਆ, ਤੇ ਜਿਹੜਾ ਨਹਿਰੀ ਪਾਣੀ ਆ
ਹੂੰ।
ਉਹ ਸਾਰਾ ਹੀ ਸਾਡਾ ਜਿਹੜਾ ਆ ਤਕਰੀਬਨ ਦੋਵਾਂ ਦਰਿਆਵਾਂ ਨੂੰ ਹੀ, ਰਾਵੀ ਦਰਿਆ ਦਾ ਪਾਣੀ ਤੇ ਸਿੱਧਾ ਇੱਥੋਂ ਹੋ ਕੇ ਪਾਕਿਸਤਾਨ ਚਲੇ ਜਾਂਦਾ, ਰਹਿ ਜਾਂਦੇ ਨੇ ਡੇਢ ਕੁ ਦਰਿਆ ਹੋਰ ਰਹਿ ਜਾਂਦਾ, ਸਤਲੁਜ ਆ ਤੇ ਬਿਆਸਾ ਆ। ਤੇ ਉਹਨਾਂ ਵੀ ਦੋਵਾਂ ਦਰਿਆਵਾਂ ਦਾ ਪਾਣੀ ਜਿਹੜਾ ਆ ਹਰੀਕੇ ਪੱਤਣ ਦੇ ਉੱਤੇ ਦੋਵਾਂ ਦਰਿਆਵਾਂ ਦਾ ਸੰਗਮ ਜਦੋਂ ਹੋ ਜਾਂਦਾ, ਉਹਨੂੰ ਇਕੱਠਾ ਕਰਕੇ ਤੇ ਦੋ ਨਹਿਰਾਂ ਕੱਢ ਕੇ ਸਿੱਧੀਆਂ ਹੀ ਰਾਜਸਥਾਨ ਨੂੰ ਘੱਲ ਦਿੱਤੀਆਂ ਨੇ। ਪਾਣੀ ਇੱਥੇ ਹੈ ਨਹੀਂ, ਠੀਕ ਹੈ ਨਾ, ਤੇ ਫ੍ਰੀ ਆਫ ਕੋਸਟ ਜਾ ਰਹੀਆਂ ਨੇ।
ਬਿਲਕੁਲ ਜੀ, ਬਿਲਕੁਲ ਜੀ। ਸਮੇਂ-ਸਮੇਂ ਤੇ ਮੰਗ ਵੀ ਉੱਠਦੀ ਹੈ ਕਿ ਉਹਨਾਂ ਕੋਲ ਜਿਹੜਾ ਇਸ ਦਾ ਮੁਆਵਜ਼ਾ ਲਿਆ ਜਾਵੇ।
ਹਾਂ, ਆਪਣੇ ਕੋਲ ਪਾਣੀ ਹੈ ਨਹੀਂ ਆ ਤੇ ਦੂਜਿਆਂ ਨੂੰ ਅਸੀਂ ਫ੍ਰੀ ਆਫ ਕੋਸਟ ਦੇ ਰਹੇ ਆ। ਜੇ ਕੱਲਾ ਉਹਨਾਂ ਦਾ ਹੀ ਇਹ ਜਿਹੜਾ ਆ ਉਹ ਸਾਨੂੰ ਪੈਸਾ ਮਿਲ ਜਾਵੇ ਨਾ, ਜਿੰਨਾ ਪਾਣੀ ਜਾ ਰਿਹਾ, ਤੇ ਪੰਜਾਬ ਉਹਦੇ ਨਾਲ ਹੀ ਖੁਸ਼ਹਾਲ ਹੋ ਜਾਏਗਾ। ਇਹਦਾ ਕਰਜ਼ਾ ਲੱਥ ਸਕਦਾ ਸਿਰੋਂ, ਜਿਹੜਾ ਹੋਰ ਚੜ੍ਹਦਾ ਜਾ ਰਿਹਾ ਲੱਥ ਸਕਦਾ। ਪਰ ਇਹ ਸੋਚਣ ਦੀ ਲੋੜ ਆ ਇਸ ਪਾਸੇ ਨੂੰ। ਦੂਜੀ ਗੱਲ ਮੈਂ ਇਹੀ ਕਿਸਾਨ ਭਰਾਵਾਂ ਨੂੰ ਅਪੀਲ ਕਰਾਂਗਾ ਕਿ ਪਾਣੀ ਨੂੰ ਬਚਾਉਣ ਵਾਸਤੇ ਜੋ ਸਾਡੇ ਕੋਲ ਹੈਗਾ ਉਹਨੂੰ ਤੇ ਬਚਾਈਏ, ਠੀਕ ਹੈ ਨਾ, ਤੇ ਉਹਨੂੰ ਬਚਾਉਣ ਵਾਸਤੇ ਅਸੀਂ ਝੋਨੇ ਦੇ ਚੱਕਰ ਦੇ ਵਿੱਚੋਂ ਥੋੜ੍ਹਾ ਨਿਕਲੀਏ, ਬਾਹਰ ਆਈਏ ਥੋੜ੍ਹਾ ਥੋੜ੍ਹਾ। ਜਿਹਦੇ ਕੋਲ ਵੀ ਫਸਲ ਹੈਗੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਇਹੀ ਇਕੱਲਾ, ਤੁਸੀਂ ਨੋਰਮਲ ਇੱਕ ਦੋ ਕਿਸਾਨ ਹੈਗੇ ਨੇ, ਮੈਂ ਉਹ ਵੇਖੇ ਜਾ ਕੇ, ਉਹਨਾਂ ਦੇ ਕੋਲ 1 ਕਿੱਲਾ ਜ਼ਮੀਨ ਸੀ। ਮੈਂ ਅਪੀਲ ਦੀ ਬਜਾਏ ਚਲੋ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ ਵੀ ਇੱਕ ਕਿੱਲਾ ਜ਼ਮੀਨ ਸੀ, ਉਹ ਕਿਸਾਨ ਨੇ ਹਲਦੀ ਲਾਉਣੀ ਸ਼ੁਰੂ ਕਰ ਦਿੱਤੀ।
ਅੱਛਾ ਜੀ।
ਆਪਣੀ ਚੱਕੀ ਲਾ ਲਈ। ਇੱਕ ਕਿੱਲੇ ਤੋਂ ਉਹਨੇ ਹੋਰ ਕਈ ਏਕੜ ਜ਼ਮੀਨ ਜਿਹੜੀ ਆ ਉਹ ਮੁੱਲ ਵੀ ਲੈ ਲਈ ਆ, ਤੇ ਉਹਦਾ ਆਪਣਾ ਉਹ ਹਲਦੀ ਦੇ ਨਾਲ ਵੀ ਨਹੀਂ ਸਰਦਾ, ਬਾਹਰੋਂ ਮੁੱਲ ਹਲਦੀ ਲੈ ਕੇ ਪੀਹ ਕੇ ਵੇਚਦਾ, ਪਿਓਰ ਹਲਦੀ। ਠੀਕ ਹੈ ਨਾ, ਮਤਲਬ ਹੋ ਸਾਰਾ ਕੁਝ ਸਕਦਾ, ਪਰ ਸਾਨੂੰ ਉੱਠਣ ਦੀ ਲੋੜ ਹੈ, ਜਾਗਣ ਦੀ ਹਾਂ, ਮਤਲਬ ਜਾਗਣ ਦੀ ਲੋੜ ਆ।
ਨੀਅਤ ਮੇਂ ਕਮੀ ਹੈ।
ਮਤਲਬ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਗਾਉਣੀ, ਤੇ ਮੈਨੂੰ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦਾ ਕਿ ਜਾਗੋ, ਝੋਨੇ ਦੀ ਫਸਲ ਦੇ ਵਿੱਚੋਂ ਨਿਕਲੋ ਤੇ ਆਪਣੀ ਫਸਲ ਦੀ ਵੰਡ ਕਰ ਲਓ। ਵੰਡ ਕਰਕੇ ਤੇ ਸਬਜ਼ੀਆਂ ਵਾਲੇ ਚੱਕਰ 'ਚ ਵੀ ਆ ਜਾਈਏ, ਕੁਝ ਬਾਗਾਂ ਵਾਲੇ ਚੱਕਰ 'ਚ ਆ ਜਾਈਏ, ਕੁਝ ਆਪਾਂ ਦੂਜੀਆਂ ਇਸ ਤਰ੍ਹਾਂ ਦੀਆਂ ਫਸਲਾਂ ਲਾਉਣੀਆਂ ਸ਼ੁਰੂ ਕਰ ਦਈਏ ਵੰਡ ਕੇ, ਕਿ ਅਸੀਂ ਜਿਹੜਾ ਆ ਉਹ ਪਾਣੀ ਨੂੰ ਬਚਾ ਸਕੀਏ, ਕਿਉਂਕਿ ਪਾਣੀ ਬਹੁਤ ਹੀ ਕੀਮਤੀ ਜੇ। ਉਹ ਦਿਨ ਦੂਰ ਨਹੀਂ ਆ ਕਿ ਜਿੱਦਣ ਪਾਣੀ ਸਾਡਾ ਜਿਹੜਾ ਆ ਉਹ ਗੰਦਲਾ ਤੇ ਹੋ ਹੀ ਗਿਆ, ਥੱਲਿਓਂ ਪਾਣੀ ਵੀ ਖਤਮ ਹੋ ਗਿਆ ਤੇ ਰਾਜਸਥਾਨ ਬਣ ਗਿਆ, ਤੇ ਫਿਰ ਆਪਾਂ ਮੱਥੇ ਤੇ ਹੱਥ ਰੱਖ ਕੇ ਬੈਠਣਾ, ਫਿਰ ਦੂਜੀਆਂ ਫਸਲਾਂ ਵੀ ਨਹੀਂ ਹੋ ਸਕਣੀਆਂ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਉਹ ਕਿਸਾਨ ਜਿਨ੍ਹਾਂ ਵੱਲੋਂ ਕਣਕ ਝੋਨਾ ਛੱਡ ਕੇ ਅਮਰੂਦ ਅਤੇ ਨਾਕ ਦੇ ਬਾਗ ਲਗਾਏ ਗਏ ਹਨ ਅਤੇ ਉਸ ਦੇ ਵਿੱਚ ਇਹਨਾਂ ਵੱਲੋਂ ਸਬਜ਼ੀ ਦੀ ਪੈਦਾਵਾਰ ਵੀ ਕੀਤੀ ਜਾਂਦੀ ਹੈ। ਸੋ ਇਹਨਾਂ ਦੁਆਰਾ ਉਹਨਾਂ ਕਿਸਾਨਾਂ ਨੂੰ ਵੀ ਸੰਦੇਸ਼ ਦਿੱਤਾ ਗਿਆ ਹੈ ਕਿ ਜੋ ਕਿਸਾਨ ਕਣਕ ਦੇ ਝੋਨੇ ਹੀ ਲਗਾਉਂਦੇ ਹਨ, ਇਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੁਝ ਪਰਸੈਂਟ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਅਤੇ ਜੇਕਰ ਉਹਨਾਂ ਨੂੰ ਰਿਸਪੌਂਸ ਵਧੀਆ ਮਿਲਦਾ ਹੈ ਤਾਂ ਉਹਨਾਂ ਨੂੰ ਵੀ ਪੱਕੇ ਤੌਰ ਤੇ ਕਣਕ ਅਤੇ ਝੋਨੇ ਨੂੰ ਅਲਵਿਦਾ ਕਹਿ ਦੇਣਾ ਚਾਹੀਦਾ ਹੈ। ਸੋ ਤੁਸੀਂ ਪੰਜਾਬ ਨਿਊਜ਼ ਨਾਲ ਜੁੜੇ ਹੋਏ ਸੀ, ਗੱਗੋਮਾਹਲ ਤੋਂ ਪ੍ਰਦੀਪ ਅਰੋੜਾ।